ਪੁਲਿਸ ਕਮਿਸ਼ਨਰ ਟੈਂਪਰੇਚਰ ਵਿੱਚ ਪੀਐਸ ਕੈਂਟ ਉਹਨਾਂ ਨੇ ਦੋ ਮੁਕਦਮੇ ਟਰੇਸ ਕੀਤੇ ਹੈ ਐਫਆਈਆਰ ਨੰਬਰ 166/24 ਤੇ ਐਫਆਈਆਰ ਨੰਬਰ 157/24 ਜਿਹੜਾ ਐਫਆਈਆਰ ਨੰਬਰ 166/24 ਹੈ ਉਹਦੇ ਚ ਇੱਕ ਯੂਜ਼ਡ ਹੈਗਾ ਸਾਹਿਲ ਅਲੈਸ ਕਾਲੂ ਉਹਦੇ ਤੇ ਆਲਰੇਡੀ 21 ਪਰਚੇ ਸੀਗੇ 307 ਦੇ ਵੀ 379 ਦੇ ਵੀ ਪਰਚੇ ਸੀ ਨਾਲ ਐਨਡੀਪੀਐਸ ਐਕਟਿਵ ਪਰਚੇ ਸੀ ਉਤੇ ਇੱਕ ਪਰਚਾ ਸੀਗਾ 452 ਤੇ 423 ਤੇ ਥਾਣੇ ਦੀ ਪੁਲਿਸ ਉਹਨੂੰ ਰੈਸਟ ਕਰਨ ਗਈ ਸੀ ਅੰਡਰ தி ਡਾਇਰੈਕਸ਼ਨਸ ਆਫ ਕਮਿਸ਼ਨਰ ਪੁਲਿਸ ਅਮਰਸਸ ਦਾ ਕੁਰ ਪ੍ਰਿੰਸੀਪਲ ਸਰ ਤੇ ਜਦੋਂ ਰੈਸਟ ਕਰਨ ਗਈ ਤੇ ਉਹ ਕਾਲੂ ਭੱਜੇ ਆਪਣੇ ਉਥੋਂ ਤੇ ਸਾਡੀ ਟੀਮ ਨੇ ਉਹਨੂੰ ਰੈਸਟ ਕਰ ਲਿਆ ਤੇ ਜਦੋਂ ਉਹਨੂੰ ਰੈਸਟ ਕੀਤਾ ਉਹਦੀ ਸਰਚ ਵਿੱਚੋਂ ਜਮਤਲਾਸ਼ੀ ਵਿੱਚੋਂ ਉਤੋਂ ਹੀਰੋਇਨ ਵੀ ਮਿਲੀ 265 ਗ੍ਰਾਮ ਹੀਰੋਇਨ ਮਿਲੀ ਤੇ ਜਿਹੜੇ 452 ਤੇ 23 ਦੇ ਪਰਚੇ ਵਿੱਚ ਅਰੈਸਟ ਤਾਂ ਅਸੀਂ ਪਾਈ ਹੈ ਨਾਲ ਜਿਹੜਾ ਆਹ ਵਾਲਾ ਹੈਗਾ ਇੱਕ ਨਵਾਂ ਪਰਚਾ ਵੀ ਉੱਤੇ ਦਰਜ ਰਜਿਸਟਰ ਹੋਇਆ ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹ ਸਪਲਾਈ ਕਰਦਾ ਸੀ ਤੇ ਇਹਨੂੰ ਆਪਣਾ ਫੜਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਰ ਇਹ ਉਹ ਵੀ ਮਾਮਲਾ ਜਿਹਦੇ ਵਿੱਚ ਇੱਕ ਪੁਲਿਸ ਅਫਸਰ ਵੀ ਇਨਵੋਲਡ ਹੋਇਆ ਸੀ ਉਹ ਹੀ ਹੈ ਤੇ ਜਿਹਦੇ ਉਹਨੂੰ ਫੜਦੇ ਫੜਦੇ ਜਿਹੜਾ ਹਾਂਜੀ ਬਿਲਕੁਲ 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 ਠੀਕ ਹੈ ਉਹ ਇਹਦੇ ਤੇ ਗੋਰੇ ਮਾਮਲੇ ਲੱਗੇ ਪਹਿਲਾਂ ਇਹਦੇ ਤੇ 21 21 ਮੁਕਦਮੇ ਹੋਰ ਦਰਜ ਹੈਗੇ ਜੀ 21 ਮਾਮਲੇ ਜਿਹੜੇ ਦਰਜ ਨੇ ਉਹਦੇ ਵਿੱਚ ਮੌਨਜੋਗ ਦਾਅਦਤੋਨ ਕੋਈ ਸਜ਼ਾ ਜਾਵਦਾ ਹੋਈ ਨਹੀਂ ਉਹ ਹਾਲੇ ਸੇ ਰਿਕਾਰਡ ਚੈੱਕ ਕਰਾ ਰਹੇ ਹਾਂ ਬਾਕੀ ਕਈ ਮੁਕਦਮੇ ਚ ਆਨਬੀਲ ਵੀ ਹੈ ਜੀ ਸਰ ਮੈਂ ਨੇ ਡਰੱਗਸ ਦਾ ਹੀ ਨਾ ਕੰਮ ਨਹੀਂ ਮੈਂ ਡਰੱਗਸ ਦਾ ਵੀ ਆਪਨਾ ਸਨੇਚਿੰਗ ਦਾ ਵੀ ਚੋਰੀ ਦਾ ਵੀ ਤੇ ਸਨੇਚਿੰਗ ਚੋਰੀ ਤੇ ਡਰੱਗਸ ਦਾ ਮੇਨ ਦਾ ਹੈਗਾ ਜੀ ਕਿਹੜੇ ਕਿਹੜੇ ਗਾਣਾ ਦੇ ਮਾਮਲੇ ਦਰਜ ਨੇ ਇਹ ਅੰਮ੍ਰਿਤਸਰ ਪੁਲਿਸ ਕਮਿਸ਼ਨਰੀ ਵਕਮੂਲੇ ਚੇਤੇ ਦਰਜ ਕੀ ਮੁਕਦਮੇ ਦਰਜ ਨੇ ਸਰ ਟੋਟਲ ਕਿੰਨੇ ਆਨੇ ਇਹ ਹਲੇ ਕੱਲਾ ਹੀ ਸੀਗਾ ਜੀ ਸਾਹਿਲ ਇਸ ਕਾ ਠੀਕ ਹੈ ਹਾਂਜੀ ਹਾਂਜੀ ਪਰਿਵਾਰਿਕ ਬੈਕਗ੍ਰਾਉਂਡ ਪਰਿਵਾਰਿਕ ਜਿੱਤੇ ਇੱਕ ਹੀ ਮੁਕਦਮੇ ਦਰਜ ਨੇ ਨੋਟੋਰੀਅਸ ਬੰਦਾ ਹੀ ਹੈ ਜੀ ਇੱਕ ਜਿਹੜਾ ਦੂਸਰਾ ਮੁਕਦਮਾ ਹੈਗਾ 157/ 24 ਉਹਦੇ ਵਿੱਚ ਗੌਰਵ ਤੇ ਸੰਦੀਪ ਅਸੀਂ ਅ ਗ੍ਰਿਫਟਾਰ ਕੀਤੇ ਹੈ ਉਹਨਾਂ ਦੀ ਏਜ ਹੈਗੀ 20 ਤੋਂ 21 ਸਾਲ ਹੈਗੀ ਹੈ ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ ਇੱਕ ਐਕਟਿਵਾ ਇੱਕ ਮੋਟਰਸਾਈਕਲ ਦੀ ਕੀਤੀ ਹੈ ਇੱਕ ਮੋਬਾਈਲ ਫੋਨ ਤੇ ਇੱਕ ਪਿਸਟਲ ਤੇ ਦੋ ਰਾਉਂਡ ਦੀ ਅਸੀਂ ਰਿਕਵਰੀ ਕੀਤੀ ਹੈ ਇਹ ਛਾਟਾ ਬਾਈਪਾਸ ਦੇ ਰਹਿਣ ਵਾਲੇ ਹੈ ਤੇ ਇਹਨਾਂ ਤੇ ਵੀ ਆਪਣਾ ਵਕਫ-ਵਕ ਮੁਕਦਮੇ ਦਰਜ ਹੈਗੇ ਹੈ 307 ਦੇ ਵੀ ਹੈਗੇ ਤੇ 379 ਬੀ ਦੇ ਵੀ ਲਗੇ ਤੇ ਬੇਸਿਕਲੀ ਨਸ਼ੇੜੀ ਹੈਗੇ ਆ ਇਹਨਾਂ ਦਾ ਜੋ ਸੰ ਪ੍ਰੀਲੀਮਨਰੀ ਇਨਕੁਆਇਰੀ ਤੋਂ ਪਤਾ ਚੱਲੇ ਇਹਨਾਂ ਦਾ ਇੱਕ ਹੋਰ ਸਾਥੀ ਹੈ ਉਹ ਵੀ ਗ੍ਰਿਫਤਾਰ ਕਰਨ ਹਾਲੇ ਬਾਕੀ ਹੈ ਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਦੀ ਉਮਰ ਕਿੰਨੀ ਹੈ ਤਰਜੀ ਇਹਨਾਂ ਦੇ ਬੀਜ ਤੋਂ 21 ਸਾਲ ਦੇ ਜੀ ਹਾਂਜੀ ਸਰ ਇਹ ਪੜ੍ਹੇ ਲਿਖਿਆ ਹੈ ਜਾਂ ਨਹੀਂ ਪੜ੍ਹੇ ਨਹੀਂ ਨਹੀਂ ਇਹ ਕੋਈ 10ਵੀਂ ਪਾਸ ਹੈ ਕੋਈ 8ਵੀਂ ਪਾਸ ਹੈ ਜੀ ਆਹ ਮੈਂ ਓਵਰਵਿਊ ਕਰਦੇ ਸੀ ਕਿ ਇਹਨਾਂ ਬੇਸਿਕਲੀ ਜਿਨ੍ਹਾਂ ਤੇ ਇਹਨੇ ਮੁਕਦਮੇ ਦਰਜ ਨੇ ਜ਼ਿਆਦਾਤਰ 스내ਚਿੰਗ ਤੇ ਨੋਟਿਸ਼ੀਅਸ ਐਕਟੀਵਿਟੀਜ਼ ਦੇ ਚੀਜ਼ ਨੇ ਹਾਂਜੀ ਰਿਵਾਲਵਰਸ ਵੀ ਦੱਸਿਆ ਮੈਂ ਕੋਈ ਆਮਤ ਹੈ ਉਹਦੇ ਨਾਲ ਇਹਨਾਂ ਨੇ ਕੋਈ ਵਾਅਦਾ ਕੀਤਾ ਉਹ ਹਾਲੇ ਅਸੀਂ ਐਕਸਪਲੋਰ ਕਰ ਰਹੇ ਹਾਲੇ ਅਸੀਂ ਹਾਲੇ ਸਾਡੇ ਨੋਟਿਸ ਵਿੱਚ ਨਹੀਂ ਆਇਆ ਇਹ ਤਾਂ ਦੇਸੀ ਆ ਜਾਂ ਕਿਸੇ ਕੰਟਰੀ ਮੇਡ ਹੈ ਜੀ ਕੰਟਰੀ ਮੇਡ ਹੈ ਠੀਕ ਹੈ